ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਅੰਤਿਮ ਗੇੜ ਦੇ ਤਹਿਤ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਅੱਠ ਸੂਬਿਆਂ ਦੀਆਂ ਸਤਵੰਜਾ ਸੀਟਾਂ ਦੇ ਉੱਤੇ VOTING ਲਗਾਤਾਰ ਜਾਰੀ ਹੈ। ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਵੀ ਵੱਧ ਚੜ੍ਹ ਕੇ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰ ਰਹੇ ਨੇ। ਤੇ ਇਸੇ ਚੱਲਦਿਆਂ ਫਰੀਦਕੋਟ ਤੋਂ ਇੱਕ ਖਬਰ ਸਾਹਮਣੇ ਆਈ ਹੈ। ਫਰੀਦਕੋਟ ਦੇ ਵਿੱਚ ਇੱਕ ਬੂਥ ਦੇ ਉੱਤੇ B L O ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਉਹਨਾਂ ਵਰਕਰਾਂ ਨੇ ਉਹਦੇ ਨਾਲ ਦੁਰਵਿਵਹਾਰ ਕੀਤਾ, ਜਿਸ ਤੋਂ ਬਾਅਦ ਉਸ B L O ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਸਰ, ਉੱਥੇ ਰਸ਼ ਹੋਣ ਕਰਕੇ ਥੋੜ੍ਹਾ ਜਿਹਾ ਰੌਲਾ ਪੈ ਗਿਆ ਉੱਥੇ। ਸਰ, ਮੈਨੂੰ ਜੈਂਟਸ ਸੀਗੇ, ਉਹ ਲਾਈਨ 'ਚੋਂ ਨਿਕਲ ਕੇ ਐਮ ਐਲ ਏ ਸਾਹਿਬ ਨਾਲ ਫੋਟੋਆਂ ਕਰਾਉਣ ਲੱਗ ਗਏ। ਜਦੋਂ ਵੋਟਾਂ ਹੋਈਆਂ, ਮੈਂ ਉੱਥੇ ਉਹ ਸਾਰੇ ਬੋਲਣ ਲੱਗ ਗਏ, ਕਹਿੰਦੇ ਮੈਡਮ ਇਹ ਲਾਈਨ 'ਚੋਂ ਬਾਹਰ ਹੋ ਗਏ ਆ, ਅਸੀਂ ਲਾਈਨ 'ਚ ਨਹੀਂ ਲੱਗਣ ਦੇਣਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਜਿਵੇਂ ਠੀਕ ਲੱਗੇ। ਬਾਅਦ 'ਚੋਂ ਬੰਦੇ ਨੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ, ਇੰਨੀ ਬਦਤਮੀਜ਼ੀ ਨਾਲ ਬੋਲਿਆ ਵੀ ਕੁੱਤੀ ਤੋਂ ਬਿਨਾਂ ਉਹਨੇ ਗੱਲ ਨਹੀਂ ਕੀਤੀ ਤੇ ਮੇਰੀ ਬੇਟੀ ਨੂੰ ਵੀ ਗਾਲਾਂ ਕੱਢੀਆਂ ਉਹਨੇ।
ਕਿਹੜੀ ਪਾਰਟੀ ਦਾ ਬੰਦਾ ਸੀ ਉਹ?
ਆਮ ਆਦਮੀ ਦਾ।
ਤੇ ਅ, ਤੁਸੀਂ ਇਸ ਗੱਲ ਨੂੰ ਲੈ ਕੇ ਕਿਸੇ ਅਧਿਕਾਰੀ ਆ ਉਹਦੇ ਨਾਲ ਗੱਲ ਨਹੀਂ ਕੀਤੀ?
ਮੈਂ ਕੀਤੇ ਫੋਨ ਸਾਰਿਆਂ ਨੂੰ, ਮੈਂ ਕਿਹਾ ਸਰ ਵੀ ਮੈਨੂੰ ਕੁਛ ਹੋ ਰਿਹਾ, ਮੈਨੂੰ ਘਬਰਾਹਟ ਹੋ ਰਹੀ ਹੈ, ਮੈਨੂੰ ਪਲੀਜ਼ ਜਲਦੀ ਬੂਥ 'ਤੇ ਆ ਜਾਓ।
ਕੋਈ ਕਿਸੇ ਨੇ ਗੱਲ ਸੁਣੀ ਤੁਹਾਡੀ?
ਹਾਂਜੀ, ਰੁਪਿੰਦਰ ਸਰ ਆ ਗਏ ਸੀ, ਉਹਨਾਂ ਨੇ ਐਂਬੂਲੈਂਸ ਮੰਗਾ ਕੇ ਮੈਨੂੰ ਇੱਥੇ ਭੇਜਤਾ।
ਸੋ ਕੀ ਮੰਗ ਕੀ ਹੈ ਤੁਹਾਡੀ, ਕੀ ਚਾਹੁੰਦੇ ਹੋ?
ਸਰ, ਮੈਨੂੰ ਇੰਨਾ ਟਾਈਮ ਹੋ ਗਿਆ ਡਿਊਟੀ ਕਰਦੀ ਨੂੰ, ਮੈਂ ਅੱਜ ਤੱਕ ਕਦੇ ਕਿਸੇ ਨੂੰ ਰਫ ਲੈਂਗੁਏਜ ਨਹੀਂ ਬੋਲੀ, ਪਰ ਜਦੋਂ ਮੈਂ ਵੋਟਾਂ ਦੇਣ ਗਈ ਸੀਗੀ ਉਦੋਂ ਵੀ ਮੈਨੂੰ ਜਿਹੜੇ ਗਿਆਨੀ ਜੈਲ ਸਿੰਘ ਮਾਰਕੀਟ 'ਚ ਲੋਕ ਰਹਿੰਦੇ, ਮੈਨੂੰ ਇੰਨੀ ਰਫ ਲੈਂਗੁਏਜ ਬੋਲਦੇ ਆ, ਕਹਿਣਗੇ ਮੈਡਮ ਰਾਤ ਨੂੰ ਆ ਜਾਓ, ਡਰਿੰਕ ਕਰ ਲਓ, ਇੱਦਾਂ ਦੀ ਲੈਂਗੁਏਜ ਮੇਰੇ ਪ੍ਰਤੀ ਵਰਤੀ ਜਾਂਦੀ ਹੈ।
ਤੁਹਾਡੀ as a B L O duty ਉਸ
ਹਾਂਜੀ ਹਾਂਜੀ, ਮੈਂ ਘਰ ਘਰ ਸਭ ਨੂੰ ਵੋਟਾਂ ਪਹੁੰਚਾਈ ਹੈ। ਹੁਣ ਸਾਰੇ ਕਹਿ ਰਹੇ ਆ ਵੀ ਸਾਨੂੰ ਵੋਟਾਂ ਨਹੀਂ ਦਿੱਤੀਆਂ ਮੈਡਮ ਨੇ।
ਇਸ ਮਾਮਲੇ ਤੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਹੈ ਕਿ ਪਹਿਲਾਂ ਜਾਂਚ ਕਰਵਾਈ ਜਾਏਗੀ, ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗੇਗਾ ਕਿ ਮਾਮਲਾ ਅਸਲ ਦੇ ਵਿੱਚ ਹੈ ਕੀ।
ਦੇਖੋ, ਅਸਲ ਦੇ ਵਿੱਚ ਕੀ ਆ, ਮੈਂ ਮੇਰਾ ਬੂਥ ਆ ਉਹ, ਔਰ ਮੈਂ ਬੂਥ ਉੱਥੋਂ ਵੋਟ ਪਾ ਕੇ ਨਿਕਲਿਆ ਤੇ ਉਦੋਂ ਤੱਕ ਕੋਈ ਗੱਲਬਾਤ ਨਹੀਂ ਸੀ।
ਜੀ
ਮਗਰੋਂ ਕੀ ਹੋਇਆ, ਬੀਐਲਓ ਨੇ ਸ਼ਰਾਰਤ ਕੀਤੀ ਹੈ ਜਾਂ ਕਿਸੇ ਨੇ ਕੀ ਕੀਤੀ, ਉਹ ਪੁਲਿਸ ਦੀ ਜਾਂਚ ਚ ਆਊਗਾ। ਉਹ ਕਿ ਸੁਣਨ 'ਚ ਇਹ ਵੀ ਆਇਆ ਵੀ ਉਹਨਾਂ ਨੇ ਵੀ ਕੁਝ ਉੱਥੇ ਜਿਹੜੀ ਹੈ ਉਹ ਵੋਟਰਾਂ ਦੇ ਨਾਲ ਮਿਸਬਿਹੇਵ ਕੀਤਾ, ਤਾਂ ਉੱਥੇ ਐਸਡੀਐਮ ਸਾਹਿਬ ਗਏ ਸੀ। ਪਰ ਮੈਨੂੰ ਇੰਨਾ ਕੁ ਪਤਾ ਵੀ ਜਦੋਂ ਮੈਂ ਉੱਥੇ ਗਿਆ ਉਦੋਂ ਕੰਮ ਸਮੂਥ ਚੱਲ ਰਿਹਾ ਸੀ, ਕੋਈ ਪ੍ਰੋਬਲਮ ਨਹੀਂ ਸੀ ਉੱਥੇ। ਪਰ ਅਸੀਂ ਚਾਹੁੰਦੇ ਹਾਂ ਕਿ ਪੀਸਫੁਲ ਵੋਟਾਂ ਹੋਣ ਤੇ ਉਹਦੀ ਜਿਹੜੀ ਜਾਂਚ ਆ ਉਹ ਸਹੀ ਕਰਾਵਾਂਗੇ।
ਜੇ ਜਾਂਚ ਦੇ ਵਿੱਚ ਮੰਨ ਲਓ ਜਿਵੇਂ ਹੁਣ ਉਹਨਾਂ ਨੇ ਕਿਹਾ ਤੁਹਾਡੇ ਵਰਕਰ ਹੈ, ਜੇ ਤੁਹਾਡਾ ਵਰਕਰ ਹੁੰਦਾ ਤੇ ਫੇਰ?
ਦੇਖੋ, ਕੋਈ ਗਲਤ ਕੋਈ ਵੀ ਆ, ਜਿਹੜਾ ਗਲਤ ਹੋਊਗਾ ਉਹਨੂੰ ਜੋ ਬਣਦੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ। ਤੇ ਜੇਕਰ ਅਧਿਕਾਰੀ ਕੋਈ ਗਲਤ ਕਰਦਾ, ਮਿਸਬਿਹੇਵ ਕਰਦਾ ਵੋਟਰ ਦੇ ਨਾਲ, ਅੱਜ ਤਾਂ ਅਸੀਂ ਇਹ ਇਹ ਵੋਟਾਂ ਜਿਹੜੀਆਂ ਅਸੀਂ ਪਾਉਣ ਵਾਸਤੇ ਕੁਰਬਾਨੀਆਂ ਦੇ ਕੇ ਸਾਨੂੰ ਅਹ, ਜਿਹੜੀਆਂ ਹੈਗੀਆਂ ਫਾਂਸੀਆਂ ਦੇ ਰੱਸਿਆਂ ਤੇ ਚੜ੍ਹ ਕੇ ਜਿਹੜਾ ਹੈਗਾ ਕਾਲੇ ਪਾਣੀਆਂ ਦੀਆਂ ਸਜ਼ਾ ਭੁਗਤ ਭੁਗਤ ਕੇ ਸਾਨੂੰ ਦੋ ਸੌ ਸਾਲ ਲੜਾਈ ਲੜ ਕੇ ਫਿਰ ਸਾਨੂੰ ਦੇਸ਼ ਆਜ਼ਾਦ ਸਾਡਾ ਹੋਇਆ ਤਾਂ ਉਹ ਸਾਨੂੰ ਅਧਿਕਾਰ ਮਿਲਿਆ। ਜੇਕਰ ਕਿਸੇ ਅਧਿਕਾਰੀ ਨੇ ਵੀ ਕਿਸੇ ਨਾਲ ਜਿਹੜੀ ਉਹ ਗਲਤੀ ਕੀਤੀ ਹੈ, ਮਿਸਬਿਹੇਵ ਕੀਤਾ, ਤਾਂ ਉਹਨੂੰ ਵੀ ਸਜ਼ਾ ਮਿਲੂਗੀ, ਬਰਾਬਰ ਦੀ ਤੇ ਰੱਖਾਂਗੇ, ਜਾਂਚ ਕਰਾਂਗੇ।
ਨਹੀਂ, ਉਹ ਐਂਬੂਲੈਂਸ ਰਾਹੀਂ ਉਹਨੇ ਕਿਹਾ ਕਿ ਮੈਨੂੰ ਹਸਪਤਾਲ ਚ ਲਿਜਾਣਾ ਪੈ ਗਿਆ, ਕੀ ਗੱਲ, ਉਹਨੂੰ ਧੱਕੇ ਮਾਰੇ ਸੀ ਜਾਂ ਕੋਈ ਹੋਰ ਕੋਈ ਗੱਲਬਾਤ?
ਦੇਖੋ, ਮੈਂ ਉੱਥੇ ਹੈ ਨਹੀਂ ਸੀਗਾ। ਅੱਜ ਕੱਲ ਹਰ ਬੰਦੇ ਕੋਲੇ ਕੈਮਰਾ, ਅੱਜ ਕੱਲ੍ਹ ਤਾਂ ਹਰ ਇੱਕ ਬੰਦਾ ਪੱਤਰਕਾਰ ਹੈ, ਜੇ ਕੋਈ ਇਹੋ ਜਿਹੀ ਗੱਲ ਹੋਈ ਤਾਂ ਵੀਡੀਓ ਬਣੀ ਹੋਊਗੀ। ਤਾਂ ਮੈਂ ਜਿੰਨਾ ਕੁ ਮੈਨੂੰ ਪਤਾ ਵੀ ਉੱਥੇ ਕੋਈ ਗੱਲਬਾਤ ਨਹੀਂ ਹੋਈ, ਸਿਰਫ ਤੇ ਸਿਰਫ ਕਈ ਬੰਦੇ ਹੈਗੇ ਆ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਯਾਨੀ ਕਿ ਜਾਂਚ ਕਰਾਉਂਗੇ ਵੀ ਵੀ ਗਲਤ ਹੋਏ?
ਜਾਂਚ ਜਾਂਚ ਕਰਾਵਾਂਗੇ, ਉੱਥੇ ਆਸੇ-ਪਾਸੇ ਪਤਾ ਕਰਾਂਗੇ, ਜਿਹੜੇ ਵੋਟ ਲਾਈਨ 'ਚ ਲੱਗੇ ਸੀ ਵੋਟਰ, ਉਹਨਾਂ ਨੂੰ ਵੀ ਪੁੱਛਾਂਗੇ ਵੀ ਕਿਹਨੇ ਕੀ ਗੱਲ ਕਹੀ ਹੈ।
ਦੱਸ ਦਈਏ ਕਿ ਤੇਰਾਂ ਲੋਕ ਸਭਾ ਸੀਟਾਂ ਵਾਸਤੇ ਪੰਜਾਬ ਦੇ ਵਿੱਚ ਅੱਜ VOTING ਹੋ ਰਹੀ ਹੈ। ਚਾਰ ਜੂਨ ਨੂੰ ਨਤੀਜੇ ਪੂਰੇ ਭਾਰਤ ਦੇ ਇਕੱਠੇ ਆਉਣਗੇ। ਨਵੀਂ ਸਰਕਾਰ ਦਾ ਗਠਨ ਹੋਣਾ ਹੈ, ਸਰਕਾਰ ਚੁਣੀ ਜਾਣੀ ਹੈ। ਭਾਰਤ ਦੀ ਸਰਕਾਰ ਦੇ ਵਾਸਤੇ ਹੀ ਇਹ VOTING ਹੋ ਰਹੀ ਹੈ ਤੇ ਵੱਧ ਤੋਂ ਵੱਧ ਵੋਟਰ ਅੱਜ ਵੀ ਵੋਟ ਦੇ ਹੱਕ ਦਾ ਇਸਤੇਮਾਲ ਕਰ ਰਹੇ ਨੇ। ਅੱਜ ਅੰਤਿਮ ਗੇੜ ਦੇ ਤਹਿਤ ਕਈ ਸੀਟਾਂ ਦੇ ਉੱਤੇ VOTING ਚੱਲ ਰਹੀ ਹੈ। ਦੇਖਣਾ ਹੋਵੇਗਾ ਕਿ ਇਹਨਾਂ ਵੋਟਾਂ ਦੇ ਦੌਰਾਨ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਤੇ ਜਿਹੜਾ ਮਾਮਲਾ ਫਰੀਦਕੋਟ ਦੇ ਵਿੱਚ ਸਾਹਮਣੇ ਆ ਗਿਆ ਹੈ, ਬੀਐਲਓ ਨੇ ਗੰਭੀਰ ਇਲਜ਼ਾਮ ਲਗਾਏ ਨੇ, ਉਸ ਮਾਮਲੇ ਦੇ ਵਿੱਚ ਕੌਣ ਸੱਚ ਬੋਲਦਾ ਹੈ ਤੇ ਕੌਣ ਝੂਠ ਬੋਲਦਾ ਹੈ। ਜਿਵੇਂ ਕੋਈ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D five channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
ਇੱਕ ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ।
ਕੇਵਲ D five channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।